ਸੰਨ ਉੱਨੀ ਸੌ ਪਚਵੰਜਾ ਵਿੱਚ ਪੰਜਾਬ ਵਿੱਚ ਬਹੁਤ ਜ਼ਬਰਦਸਤ ਹੜ੍ਹ ਆਏ ਸਨ। ਉਦੋਂ ਪੰਜਾਬ ਸਰਕਾਰ ਨੇ ਹੜ੍ਹਾਂ ਦੇ ਕਾਰਨ ਨੂੰ ਜਾਣਿਆ ਤੇ ਅਜਿਹੇ ਕਦਮ ਪੁੱਟੇ ਕਿ ਇਹ ਹੜ੍ਹ ਵਾਰ-ਵਾਰ ਆ ਕੇ ਲੋਕਾਂ ਦੀਆਂ ਜਾਨਾਂ, ਘਰਾਂ ਤੇ ਫਸਲਾਂ ਦੀ ਬਰਬਾਦੀ ਨਾ ਕਰਿਆ ਕਰਨ। ਪਾਣੀ ਦੇ ਵਹਾਅ ਦੀਆਂ ਦਿਸ਼ਾਵਾਂ ਸਮਝ ਕੇ ਕਈ ਥਾਈਂ ਡਰੇਨਾਂ ਪੱਟੀਆਂ ਗਈਆਂ ਤਾਂ ਕਿ ਪਹਾੜਾਂ ਤੋਂ ਆ ਰਿਹਾ ਜਾਂ ਪੰਜਾਬ ਵਿਚਲੀ ਬਾਰਿਸ਼ ਦਾ ਪਾਣੀ ਉਹਨਾਂ ਡਰੇਨਾਂ ਦੇ ਅੰਦਰ ਹੀ ਵਹਿੰਦਾ ਰਿਹਾ ਕਰੇ। ਇਸ ਤੋਂ ਬਿਨਾਂ ਅੰਗਰੇਜ਼ੀ ਸ਼ਾਸਨ ਦੇ ਵੇਲਿਆਂ ਦਾ ਨਹਿਰਾਂ ਤੇ ਸੂਇਆਂ ਦੇ ਕਿਨਾਰਿਆਂ ਦੀ ਦੇਖ ਰੇਖ ਤੇ ਸੰਭਾਲ ਦਾ ਰੁਝਾਨ ਵੀ ਅਜੇ ਖਤਮ ਨਹੀਂ ਸੀ ਹੋਇਆ। ਇਸ ਕਰਕੇ ਅਕਸਰ ਹੀ ਰਜਬਾਹੇ ਟੁੱਟ ਕੇ ਫਸਲਾਂ ਡੁੱਬਣ ਦਾ ਤੌਖਲਾ ਵੀ ਘਟਿਆ ਹੋਇਆ ਸੀ। ਇਹਨਾਂ ਸਮਿਆਂ ਵਿੱਚ ਪੰਜਾਬ ਵਿੱਚ ਹਰੀ ਕ੍ਰਾਂਤੀ ਵੀ ਆਈ ਤੇ ਲੋਕਾਂ ਨੂੰ ਕਈ ਦਹਾਕਿਆਂ ਤੱਕ ਪੁਰਾਣੇ ਹੜ੍ਹਾਂ ਦਾ ਚੇਤਾ ਭੁੱਲਿਆ ਰਿਹਾ। ਲੋਕਾਂ ਵਾਂਗ ਹੀ ਸ਼ਾਇਦ ਸਰਕਾਰਾਂ ਵੀ ਹੜ੍ਹਾਂ ਦੇ ਖਦਸ਼ਿਆਂ ਤੋਂ ਮੁਕਤ ਰਹੀਆਂ ਤੇ ਪਹਿਲਾਂ ਕੀਤੇ ਇੰਤਜ਼ਾਮਾਂ ਨੂੰ ਕਾਇਮ ਰੱਖਣ ਦੇ ਨਾਲ ਬਦਲਦੇ ਸਮਿਆਂ ਦੀਆਂ ਲੋੜਾਂ ਅਨੁਸਾਰ ਬਦਲਵੇਂ ਜਾਂ ਲੋੜੀਂਦੇ ਕਦਮ ਨਹੀਂ ਪੁੱਟੇ ਜਾ ਸਕੇ। ਇਸ ਦੇ ਨਾਲ ਹੀ ਪੰਜਾਬ ਵਿੱਚ ਕੁਝ ਖੇਤੀ ਵਾਸਤੇ ਜ਼ਮੀਨ ਹਾਸਲ ਕਰਨ ਦੇ ਲਾਲਚ ਬਿਰਖਾਂ ਦੀ ਚੋਰੀ ਤੇ ਮਕਾਨਾਂ ਦੇ ਬੇਤਹਾਸ਼ਾ ਵਾਧੇ ਕਾਰਨ ਬਿਰਖਾਂ ਦੀ ਅੰਨ੍ਹੇਵਾਹ ਕਟਾਈ ਜਾਰੀ ਰਹੀ। ਇਹ ਬਿਰਖ ਜੋ ਤਾਜ਼ੀ ਹਵਾ ਦੇਣ ਦੇ ਨਾਲ-ਨਾਲ ਵਾਤਾਵਰਨ ਨੂੰ ਵੀ ਠੰਡਾ ਰੱਖਣ ਦਾ ਸਾਧਨ ਸਨ, ਦਾ ਖਾਤਮਾ ਹੁੰਦਾ ਗਿਆ। ਸੋ ਪੰਜਾਬ ਦਾ ਤਾਪਮਾਨ ਵੀ ਨਿਰੰਤਰ ਵਧਣ ਲੱਗ ਪਿਆ। ਇਸ ਵੇਲੇ ਪੰਜਾਬ ਵਿੱਚ ਹੜ੍ਹਾਂ ਦਾ ਕਾਰਨ ਪਹਾੜਾਂ ਵਿੱਚ ਬੱਦਲਾਂ ਦਾ ਫਟਣਾ ਬਣ ਰਿਹਾ ਹੈ। ਇਸ ਤਰ੍ਹਾਂ ਹੋਣ ਨਾਲ ਅਥਾਹ ਪਾਣੀ ਧਰਤੀ ਤੇ ਡਿੱਗਦਾ ਹੈ ਤੇ ਪਹਾੜਾਂ ਨੂੰ ਤੋੜਦਾ, ਮਨੁੱਖੀ ਆਬਾਦੀਆਂ ਨੂੰ ਰੋੜਦਾ ਤੁਰਿਆ ਜਾਂਦਾ ਹੈ। ਪਹਾੜਾਂ ਤੇ ਵਾਪਰੀ ਤਬਾਹੀ ਮੈਦਾਨੀ ਇਲਾਕਿਆਂ ਤੱਕ ਪਹੁੰਚ ਕੇ ਵਧੇਰੇ ਤਰਥੱਲੀ ਮਚਾ ਦਿੰਦੀ ਹੈ। ਪਾਣੀ ਦੇ ਤੇਜ਼ ਵੇਗ ਨਾਲ ਮਿੱਟੀ, ਰੇਤ ਤੇ ਪੱਥਰ ਫਸਲਾਂ ਤਾਂ ਉਜਾੜਦੇ ਹੀ ਹਨ, ਧਰਤੀ ਨੂੰ ਵੀ ਬੰਜਰ ਕਰਨ ਦਾ ਕਾਰਨ ਬਣ ਸਕਦੇ ਹਨ।
ਹੁਣ ਸੋਚਿਆ ਜਾਏ ਤਾਂ ਹਰ ਸਾਲ ਵੱਡੀ ਗਿਣਤੀ ਵਿੱਚ ਬੱਦਲਾਂ ਦਾ ਫਟਣਾ ਕੁਝ ਵਰ੍ਹਿਆਂ ਤੋਂ ਹੀ ਸ਼ੁਰੂ ਹੋਇਆ ਹੈ, ਜਦੋਂ ਤੋਂ ਇਨਸਾਨੀ ਆਬਾਦੀ ਨੇ ਪਹਾੜਾਂ ਨਾਲ ਵਧੇਰੇ ਛੇੜਛਾੜ ਕਰਨੀ ਸ਼ੁਰੂ ਕੀਤੀ ਹੈ। ਮਾਹਰਾਂ ਅਨੁਸਾਰ ਸ਼ਿਵਾਲਿਕ ਰੇਂਜ ਤੇ ਹਿਮਾਲਯਨ ਪਹਾੜਾਂ ਦਾ ਸੁਭਾਅ ਨਾਜ਼ੁਕ ਮੰਨਿਆ ਗਿਆ ਹੈ, ਪਰ ਪਿਛਲੇ ਕੁਝ ਦਹਾਕੇ ਵਿੱਚ ਪਹਾੜਾਂ ਤੇ ਬਿਰਖ ਕੱਟੇ ਗਏ ਹਨ, ਸੜਕਾਂ ਬਣੀਆਂ ਤੇ ਕਈ ਮੰਜ਼ਲਾਂ ਵਾਲੀਆਂ ਇਮਾਰਤਾਂ ਬਣਾਈਆਂ ਗਈਆਂ। ਪਰਬਤ ਅਜਿਹੇ ਬੇਹਿਸਾਬੇ ਭਾਰ ਨੂੰ ਸਹਿਣ ਦੇ ਕਾਬਲ ਨਹੀਂ ਸਨ। ਦੂਜਾ, ਪਹਾੜਾਂ ਤੇ ਹਜ਼ਾਰਾਂ ਸਾਲਾਂ ਤੋਂ ਖੜ੍ਹੇ ਬਿਰਖ ਇਹਨਾਂ ਦੇ ਪੱਥਰਾਂ ਤੇ ਮਿੱਟੀ ਨੂੰ ਆਪਣੀਆਂ ਜੜ੍ਹਾਂ ਨਾਲ ਬੰਨ੍ਹ ਕੇ ਰੱਖਦੇ ਸਨ ਤੇ ਪਹਾੜ ਕਾਇਮ ਰਹਿੰਦੇ ਸਨ। ਬਿਰਖ ਕੱਟੇ ਜਾਣ ਨਾਲ ਕੁਦਰਤੀ ਸੰਤੁਲਨ ਡੋਲ ਗਿਆ। ਪਹਿਲਾਂ ਬਰਫ਼ਾਂ ਪੈਂਦੀਆਂ ਤੇ ਹੌਲੀ-ਹੌਲੀ ਪਿਘਲਦੀਆਂ ਤੇ ਆਪਣੇ ਬਣਾਏ ਰਸਤੇ, ਨਾਲੇ ਤੇ ਨਦੀਆਂ ਬਣਦੀਆਂ ਰਹਿੰਦੀਆਂ ਸਨ। ਇਹ ਕੁਦਰਤ ਦਾ ਨਿਜ਼ਾਮ ਸੀ। ਪਰ ਜਿਉਂ-ਜਿਉਂ ਮਨੁੱਖੀ ਆਬਾਦੀ ਵਧੀ, ਟੈਕਨਾਲੋਜੀ ਵਿਕਸਿਤ ਹੋਈ, ਅਨੇਕ ਤਰ੍ਹਾਂ ਦੀਆਂ ਮਸ਼ੀਨਾਂ ਬਣਾਈਆਂ ਗਈਆਂ, ਇਸ ਵਰਤਾਰੇ ਦੌਰਾਨ ਜ਼ਿੰਦਗੀ ਨੂੰ ਵਧੇਰੇ ਆਸਾਨ ਬਣਾਉਣ ਵਾਸਤੇ ਆਮ ਤੌਰ 'ਤੇ ਸਿਰਫ ਮਨੁੱਖੀ ਜ਼ਰੂਰਤਾਂ ਦਾ ਹੀ ਖਿਆਲ ਰੱਖਿਆ ਜਾਂਦਾ ਰਿਹਾ ਹੈ। ਸਾਰੀ ਦੁਨੀਆ ਦੇ ਆਕਾਸ਼ਾਂ ਵਿੱਚ ਘੁੱਕਦੇ ਹਵਾਈ ਜਹਾਜ਼, ਰਾਕਟ, ਗੱਡੀਆਂ, ਬੱਸਾਂ, ਅਨੇਕਾਂ ਵਾਹਨ, ਏਅਰ ਕੰਡੀਸ਼ਨਰ ਤੇ ਘਰੇਲੂ ਮਸ਼ੀਨਰੀ ਆਦਿ ਸਭ ਕੁਝ ਗਰਮੀ ਪੈਦਾ ਕਰਨ ਵਾਲੇ ਵਸੀਲੇ ਹੀ ਹਨ। ਵੱਖ-ਵੱਖ ਤਰ੍ਹਾਂ ਦੇ ਵਾਹਨ ਬਹੁਤ ਸਾਰੀ ਕਾਰਬਨ ਡਾਈਆਕਸਾਈਡ ਪੈਦਾ ਕਰਦੇ ਹਨ ਤੇ ਵਾਤਾਵਰਣਿਕ ਪ੍ਰਦੂਸ਼ਣ ਦਾ ਕਾਰਨ ਬਣਦੇ ਹਨ। ਪਹਾੜੀ ਖੇਤਰਾਂ ਵਿੱਚ ਸੜਕਾਂ ਬਣਾਉਣ ਕਾਰਨ ਤੇ ਮੈਦਾਨਾਂ ਵਿੱਚ ਵਿਕਾਸ ਦੇ ਬਹਾਨੇ ਵੀ ਬਹੁਤ ਸਾਰੇ ਬਿਰਖ ਕੱਟੇ ਗਏ ਤੇ ਅਜੇ ਵੀ ਕੱਟੇ ਜਾ ਰਹੇ ਹਨ। ਮਾਹਰਾਂ ਅਨੁਸਾਰ ਅਜਿਹੇ ਵਰਤਾਰਿਆਂ ਨਾਲ ਆਲਮੀ ਤਪਸ਼ ਵੱਧ ਰਹੀ ਹੈ। ਤਪਸ਼ ਵਧਣ ਨਾਲ ਸਮੁੰਦਰਾਂ ਦਾ ਬਹੁਤ ਸਾਰਾ ਪਾਣੀ ਵਾਸ਼ਪੀਕਰਨ ਕਾਰਨ ਬੱਦਲਾਂ ਵਿੱਚ ਭਰਨ ਲੱਗਦਾ ਹੈ। ਇਹ ਬੱਦਲ ਭਾਰੇ ਤੇ ਨੀਵੇਂ ਹੋ ਕੇ ਪਹਾੜਾਂ ਦੀਆਂ ਚੋਟੀਆਂ ਨਾਲ ਟਕਰਾ ਕੇ ਅੱਜ-ਕੱਲ੍ਹ ਫਟਣ ਲੱਗ ਪਏ ਹਨ। ਇਸ ਤਰ੍ਹਾਂ ਪੈਦਾ ਹੋਇਆ ਅਥਾਹ ਪਾਣੀ ਪਹਾੜਾਂ ਤੇ ਕਹਿਰ ਮਚਾ ਕੇ ਮੈਦਾਨਾਂ ਵੱਲ ਵਹਿੰਦਾ ਆਉਂਦਾ ਹੈ। ਨਾਲ ਹੀ ਵਧੇਰੇ ਪਾਣੀ ਨਾਲ ਡੈਮ ਵੀ ਜਦੋਂ ਜ਼ਿਆਦਾ ਭਰ ਜਾਂਦੇ ਹਨ ਤਾਂ ਇਹ ਪਾਣੀ ਵੀ ਮੈਦਾਨਾਂ ਵੱਲ ਹੀ ਛੱਡਿਆ ਜਾਂਦਾ ਹੁੰਦਾ ਹੈ ਤੇ ਇਹ ਫਸਲਾਂ ਤੇ ਘਰਾਂ ਨੂੰ ਵੀ ਨਿਸ਼ਾਨਾ ਬਣਾਉਂਦਾ ਹੈ। ਇਹੋ ਕੁਝ ਅੱਜਕੱਲ੍ਹ ਹਿਮਾਚਲ, ਉੱਤਰਾਖੰਡ ਤੇ ਪੰਜਾਬ ਵਿੱਚ ਵਾਪਰ ਰਿਹਾ ਹੈ। ਵਿਸ਼ਵ ਪੱਧਰ 'ਤੇ ਵਾਤਾਵਰਨ ਵਿੱਚ ਵਿਗਾੜ ਆਉਣ ਕਾਰਨ ਤਾਂ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਹੋਰ ਵੱਧ ਜਾਂਦੀਆਂ ਹਨ। ਉੱਤੋਂ ਪਹਾੜਾਂ ਦੀ ਬਾਰਿਸ਼ ਤੇ ਵਾਯੂਮੰਡਲੀ ਹਾਲਾਤ ਵਿੱਚ ਵਿਗਾੜ ਤੇ ਮਨੁੱਖੀ ਕਾਰਨ ਇਸ ਵਿੱਚ ਹੋਰ ਵਾਧਾ ਕਰਦੇ ਹਨ। ਇਹ ਸਭ ਕੁਝ ਨੂੰ ਧਿਆਨ ਵਿੱਚ ਰੱਖਦਿਆਂ ਸਰਕਾਰਾਂ ਵੱਲੋਂ ਸਥਾਨਕ ਪੱਧਰ 'ਤੇ ਅਗਾਊਂ ਹੀ ਲੋੜੀਂਦੇ ਪ੍ਰਬੰਧ ਕੀਤੇ ਜਾਣ ਦੀ ਲੋੜ ਹੁੰਦੀ ਹੈ, ਜੋ ਨਹੀਂ ਹੋ ਸਕੇ।
ਉਮੀਦ ਕਰੀਏ ਕਿ ਸਰਕਾਰਾਂ ਇਸ ਫਿਕਰ ਵੱਲ ਪਹਿਲ ਦੇ ਆਧਾਰ 'ਤੇ ਧਿਆਨ ਦੇਣ, ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਤਰਾਸਦੀਆਂ ਤੋਂ ਬਚਿਆ ਜਾ ਸਕੇ। ਲੋਕਾਂ ਨੂੰ ਵੀ ਆਪਣੇ ਪੱਧਰ 'ਤੇ ਬਿਰਖਾਂ ਦੀ ਲੋੜ ਵੱਲ ਉਚੇਚੇ ਤੌਰ 'ਤੇ ਧਿਆਨ ਦੇਣ ਦੀ ਜ਼ਰੂਰਤ ਹੈ।